ਸਭ ਤੋਂ ਪਹਿਲਾਂ ਜੀ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਇੱਥੇ ਪੁਲਿਸ ਲਾਈਨ ਆਉਣ 'ਤੇ, ਤੇ ਤੁਹਾਡੇ ਨਾਲ ਜਿਹੜੀ ਡਰੱਗ ਬਾਰੇ ਜਿਹੜੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ ਕੰਪੇਨ ਹੈ, ਉਹਦੇ ਬਾਰੇ ਮੈਂ ਤੁਹਾਨੂੰ ਡਿਟੇਲ ਸ਼ੇਅਰ ਕਰਨਾ ਚਾਹੁੰਦਾ ਸੀ। ਇੱਕ ਜਨਵਰੀ ਵੀਹ ਸੌ ਪੱਚੀ ਤੋਂ ਜਿਹੜੀ ਅੱਜ ਤੱਕ ਜਿਹੜੀ ਉਹਨੂੰ ਕਹਿ ਦਿਓ ਸਾਰੀ ਡਿਟੇਲ ਹੈ ਡਰੱਗਸ ਦੀ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ। ਇਹਦੇ ਵਿੱਚ ਇਸ ਸਮੇਂ ਦੇ ਵਿੱਚ ਚਾਰ ਡਿਸਟ੍ਰਿਕਟ ਆਉਂਦੇ ਆ ਜਿਹੜੇ ਸੰਗਰੂਰ, ਪਟਿਆਲਾ, ਬਰਨਾਲਾ, ਮਲੇਰਕੋਟਲਾ। ਇਹਦੇ ਵਿੱਚ ਅਸੀਂ ਇੱਕ ਜਨਵਰੀ ਤੋਂ ਲੈ ਕੇ ਚਾਰ ਸੌ ਚੁਰਾਸੀ ਕੇਸ ਰਜਿਸਟਰ ਕੀਤੇ ਆ ਜਿਹੜੇ ਐਨ ਡੀ ਪੀ ਐਸ ਦੇ। ਉਹਦੇ ਚੋਂ ਛੇ ਸੌ ਤਰਾਨਵੇਂ ਜਿਹੜੇ ਆਦਮੀ ਅਰੈਸਟ ਕੀਤੇ ਆ ਅਤੇ ਲਗਭਗ ਇੱਕੀ ਕਿਲੋ ਹੀਰੋਇਨ ਜਿਹੜੀ ਰਿਕਵਰ ਹੋਈ ਆ, ਸਮੈਕ ਤਿੰਨ ਸਾਢੇ ਤਿੰਨ ਕਿਲੋ ਅਤੇ ਪੱਚੀ ਸੌ ਪੱਚੀ ਕਿਲੋ ਜਿਹੜੀ ਹੈਗੀ ਆ ਭੁੱਕੀ ਦੀ ਰਿਕਵਰ ਹੋਈ ਹੈ। ਅਤੇ ਬਾਕੀ ਹੋਰ ਡਿਟੇਲਸ ਆ ਜਿਹਦੇ ਚੋਂ ਲਗਭਗ ਡਰੱਗ ਮਨੀ ਹੈ ਪੰਦਰਾਂ ਲੱਖ ਅਠਾਰਾਂ ਹਜ਼ਾਰ ਜਿਹੜੀ ਡਰੱਗ ਮਨੀ ਹੈ। ਪੀਓਜ਼ ਜਿਹੜੇ ਇਹਦੇ 'ਚ ਜਿਹੜੇ ਐਨ ਡੀ ਪੀ ਐਸ ਨਾਲ ਰਿਲੇਟਡ ਪੀਓ ਦੀ ਗੱਲ ਹੀ ਕਰਦੇ ਆ, ਇਹਦੇ 'ਚ ਅੱਠ ਪੀਓ ਆ ਜਿਹੜੇ ਉਸ ਟਾਈਮ ਦੇ ਵਿੱਚ ਅਰੈਸਟ ਹੋਏ ਆ। ਅਤੇ ਇੱਕ ਜਿਹੜੀ ਇਹਦੇ 'ਚ ਜਿਹੜੀ ਇੰਪੋਰਟੈਂਟ ਕੜੀ ਹੈਗੀ ਆ ਵੀ ਡਰੱਗ ਡਿਸਪੋਜ਼ਲ ਬਾਰੇ ਨਾਲ ਜਿਹੜੀਆਂ ਫੜੀਆਂ ਡਰੱਗਸ ਆ, ਕੋਰਟ ਦੇ ਆਰਡਰਸ ਲੈ ਕੇ ਅਸੀਂ ਡਿਸਪੋਜ਼ ਆਫ ਕਰ ਰਹੇ ਹਾਂ, ਉਹਦੇ ਵਿੱਚੋਂ ਲਗਭਗ ਚੌਵੀ ਸੌ ਤਰੇਹਠ ਕਿਲੋ ਜਿਹੜੀ ਭੁੱਕੀ ਅਤੇ ਗੋਲੀਆਂ, ਬਾਈ ਕਿਲੋ ਅਫੀਮ, ਹੀਰੋਇਨ ਆ ਜਿਹੜੀ ਸਵਾ ਦੋ ਕਿਲੋ ਦੇ ਕਰੀਬ ਹੀਰੋਇਨ ਆ ਜਿਹੜੀ ਉਹ ਕੀਤੀ ਆ, ਡਿਸਪੋਜ਼ ਆਫ ਕੀਤੀ ਆ। ਇੱਕ ਜਿਹੜੀ ਡਰੱਗ ਸਮਗਲਰਸ ਦੇ ਉਲਟ ਜਿਹੜੀ ਉਹਨਾਂ ਦੀ ਪ੍ਰੋਪਰਟੀ ਨੂੰ ਅਟੈਚਮੈਂਟ ਦੀ ਗੱਲ ਹੈ ਕਿ ਸੋ that ਕਿ ਉਹਨਾਂ ਨੂੰ ਸੇਕ ਲੱਗੇ ਵੀ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਕਮਾਈ ਹੈ, ਜਿਹੜੀ ਲੋਕਾਂ ਨੂੰ ਮੌਤ ਦੇ ਮੂੰਹ ਦੇ ਵਿੱਚ ਭੇਜ ਕੇ ਜਿਹੜੀ ਕਮਾਈ ਹੈ, ਉਹ ਕਮਾਈ ਕੋਈ ਪੱਕੀ ਕਮਾਈ ਨਹੀਂ ਗੀ। ਉਹ ਲੱਗ ਅਸੀਂ ਇਸ ਸਮੇਂ ਦੇ ਵਿੱਚ ਜਨਵਰੀ ਤੋਂ ਲੈ ਕੇ ਹੁਣ ਤੱਕ ਚਾਰ ਕਰੋੜ ਤਰਾਸੀ ਲੱਖ ਦੇ ਕਰੀਬ ਹੈ ਜਿਹੜੀ ਅਸੀਂ ਜਿਹੜੀ ਪ੍ਰੋਪਰਟੀ ਡਰੱਗ ਸਮਗਲਰਾਂ ਦੀ ਜਿਹੜੀ ਉਹਦੇ 'ਚ ਜਿਹੜੀ ਉਹ ਕਰਾਈ ਆ, ਜਿਹੜੀ ਪ੍ਰਪੋਜ਼ਲ ਭੇਜ ਕੇ ਅਤੇ ਉਹਨੂੰ ਉਹ ਜਿਹੜੀ ਅਸੀਂ ਗੌਰਮੈਂਟ ਵੱਲੋਂ ਸਿਕਸਟੀ ਏਟ ਐਫ ਦੇ ਆਰਡਰਸ ਲਏ ਆ, ਸੋ that ਕਿ ਪ੍ਰੋਪਰਟੀ ਉਹਦੀ ਅਟੈਚ ਹੋ ਗਈ ਆ। ਅਤੇ ਇਹਦੇ ਵਿੱਚੋਂ ਫੇਰ ਜਿਹੜੇ ਨੋਨ ਡਰੱਗ ਸਮਗਲਰਸ ਆ ਜਿਨ੍ਹਾਂ 'ਤੇ ਕਾਫੀ ਕੇਸਿਸ ਦਰਜ ਹੈ, ਤੇ ਉਹ ਉਹਨਾਂ ਦੀਆਂ ਜਿਹੜੀਆਂ ਸਾਨੂੰ ਮਿਊਨਿਸਪੈਲਿਟੀ ਨੇ, ਸਿਵਲ ਐਡਮਿਨਿਸਟ੍ਰੇਸ਼ਨ ਨੇ ਤੇ ਜਾਂ ਸਾਨੂੰ ਜਿਹੜੀ ਇਨਫੋਰਮੇਸ਼ਨ ਦਿੱਤੀ ਹੈ, ਜਿਹੜੀਆਂ ਕਿ ਜਿਹੜੀਆਂ ਲਾਅ ਨੂੰ ਵਾਇਲੇਟ ਕਰਦਿਆਂ ਜਿਹੜੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਲਿਖ ਕੇ ਦੇਣ ਤੇ ਜਿਹੜੀਆਂ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਢਾਇਆ ਗਿਆ, ਉਹਦੇ 'ਚ ਪੁਲਿਸ ਨੇ ਅਸਿਸਟੈਂਸ ਦਿੱਤੀ ਹੈ। ਉਹ ਆਪਣੇ ਇਹ ਜਨਵਰੀ ਤੋਂ ਲੈ ਕੇ ਹੁਣ ਤੱਕ ਛੇ ਪ੍ਰਾਪਰਟੀਆਂ ਹੈ ਜਿਹੜੀਆਂ ਪਟਿਆਲੇ, ਉਹਦੇ 'ਚੋਂ ਹੋ ਗਈ ਦੋ ਪਟਿਆਲੇ, ਤਿੰਨ ਸੰਗਰੂਰ ਤੇ ਦੋ ਬਰਨਾਲੇ, ਜਿਹੜੀਆਂ ਇਹ ਪ੍ਰਾਪਰਟੀਆਂ ਹੈ ਜਿਹੜੀਆਂ ਉਹਨਾਂ ਨੂੰ ਡਿਮੋਲਿਸ਼ ਹੋਇਆ, ਉਹ ਸਿਵਲ ਐਡਮਿਨਿਸਟ੍ਰੇਸ਼ਨ ਨੇ ਸਾਡੇ ਤੋਂ ਅਸਿਸਟੈਂਸ ਮੰਗੀ ਸੀ ਤੇ ਅਸੀਂ ਉਹਨਾਂ ਨੂੰ ਅਸਿਸਟੈਂਸ ਦਿੱਤੀ। ਇਹਦੇ ਵਿੱਚ ਦੋ ਤਿੰਨ ਤਰ੍ਹਾਂ ਦੀ ਉਹ ਹੁੰਦੀ ਹੈ, ਇੱਕ ਲੋਕਾਂ ਨੂੰ ਅਵੇਅਰ ਕਰਨਾ, ਇੱਕ ਐਗਜ਼ੀ ਉਹਨੂੰ ਮੁੜ ਕੇ ਉਹਦੇ 'ਚ ਸਖਤ ਕਾਰਵਾਈ ਕਰਨਾ। ਡਰੱਗ ਸਮਗਲਰਸ ਦੇ ਜਿਹੜੀਆਂ ਬੇਸਿਕਲੀ ਜਿਹੜੀ ਲੋਕਾਂ ਨੂੰ ਅਵੇਅਰ ਕਰਨ ਲਈ ਇੱਥੇ ਗਿਆਰਾਂ ਸੌ ਇਕਹੱਤਰ ਜਿਹੜੇ ਸੈਮੀਨਾਰਸ ਹੈ ਜਿਹੜੇ ਸਾਡੀ ਪਟਿਆਲਾ ਰੇਂਜ ਦੇ ਵਿੱਚ ਕੀਤੇ ਗਏ ਆ, ਤੇ ਜਿਹੜੇ ਕਿ ਸਕੂਲ ਕਾਲਜਸ ਦੇ ਵਿੱਚ ਜਿਹੜੇ ਆ ਐਜੂਕੇਸ਼ਨ ਇੰਸਟੀਚਿਊਸ਼ਨ ਦੇ ਵਿੱਚ ਕੀਤੇ ਆ। ਸੰਪਰਕ ਦੇ ਤਹਿਤ ਪੰਜ ਸੌ ਛੱਬੀ ਮੀਟਿੰਗਸ ਕੀਤੀਆਂ। ਇਸ ਤੋਂ ਇਲਾਵਾ ਵਾਕਥਨ ਤੇ ਸਾਈਕਲ ਰੈਲੀਜ਼ ਛੇ ਇਹਦੇ ਵਿੱਚ ਅਸੀਂ ਆਰਗੇਨਾਈਜ਼ ਕੀਤੀਆਂ। ਡਰੱਗ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਜਿਹੜੇ ਜਿਹੜੇ ਇਹਨੂੰ ਵਿਕਟਮ ਕਾਊਂਟ ਕਰਦੇ ਹੋਏ ਆ, ਜਿਹੜੇ ਅਠਵੰਜਾ ਆ ਜਿਹੜੇ ਅਸੀਂ ਡਰੱਗ ਐਡਿਕਟ ਸੀਗੇ, ਉਹਨਾਂ ਨੂੰ ਉਹਦੇ 'ਚ ਡਰੱਗ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਉਹ ਕਰਾਇਆ। ਫਿਰ ਇੱਕ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਜ਼ ਤੇ ਵਾਰਡ ਡਿਫੈਂਸ ਕਮੇਟੀਜ਼ ਹੈ, ਦੋ ਕਨਸੈਪਟ ਜਿਹੜੇ ਲੈ ਕੇ ਚੱਲੇ ਹੋਏ ਆ ਉਹਦੇ ਵਿੱਚ, ਸੋ that ਕਿ ਇਹਨਾਂ ਨੂੰ ਪਿੰਡ ਵਾਈਜ਼ ਤੇ ਵਾਰਡ ਵਾਈਜ਼ ਆ ਜਿਹੜਾ ਉਹ ਕਮੇਟੀਜ਼ ਬਣਾ ਰਹੇ ਆ, ਸੋ that ਕਿ ਆਪਦੇ ਏਰੀਏ ਦੇ ਵਿੱਚ ਲੋਕ ਆਪਦਾ ਪਹਿਰਾ ਲਾਉਣ, ਕ੍ਰਿਮੀਨਲ ਐਕਟੀਵਿਟੀ ਤੇ ਵੀ ਧਿਆਨ ਰੱਖਣ ਤੇ ਨਾਲ ਨਾਲ ਡਰੱਗ ਦੇ ਜਿਹੜੇ ਕੇਸਿਸ ਆ ਉਹਨਾਂ ਬਾਰੇ ਵੀ ਉਹ ਧਿਆਨ ਰੱਖਣ। ਉਹਦੇ ਵਿੱਚ ਅਸੀਂ ਜਿਹੜੀਆਂ